ਸਤਿ ਸ਼੍ਰੀ ਅਕਾਲ ਜੀ ਸਾਰੇ ਚੈਨਲ ਤੇ ਆਏ ਵੀਰਾਂ ਨੂੰ। ਤੇ ਆਪਣਾ ਕੰਮ ਹੋ ਗਿਆ ਜੀ ਸਾਰਾ, ਕੱਦੂ ਵਗੈਰਾ ਵਾਲਾ, ਮੱਕੀ ਵੱਢਣ ਵਾਲਾ ਸਾਰਾ ਹੋ ਗਿਆ ਸਮਾਪਤ। ਤੇ ਹੁਣ ਆਪਾਂ ਟਰੈਕਟਰਾਂ ਦੀ ਜੋ ਕੋਈ ਰਿਪੇਅਰ ਹੈ, ਜੋ ਵੀ ਕਰਕੇ ਆਪਾਂ ਠੱਲਣਾ, ਉਹ ਹੁਣੇ ਹੀ ਕਰਕੇ ਠੱਲਾਂਗੇ, ਕਿਉਂਕਿ ਆਉਂਦੇ ਸੀਜ਼ਨ ਦੇ ਮੂਹਰੇ ਮੰਨ ਲਓ ਆਪਾਂ ਨੂੰ ਕੋਈ ਟਰੈਕਟਰ ਦਿੱਕਤ ਨਾ ਕਰੇ। ਕਿਉਂਕਿ ਜਿਹੜੇ ਕਿ ਟਰੈਕਟਰ ਕੱਦੂ 'ਚ ਬੜੇ ਹੁੰਦੇ ਆ, ਇਹਨਾਂ ਨੂੰ ਗਰੀਸ ਗਰੂਸ ਕਰਨਾ ਬਹੁਤ ਜ਼ਰੂਰੀ ਹੁੰਦਾ। ਤੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਹੀ ਸਮਝਾਉਣੇ ਆ ਵੀ ਕੀ ਕੀ ਚੀਜ਼ ਮੰਨ ਲਓ ਵੀ ਜ਼ਰੂਰੀ ਹੈ। ਹੁਣ ਇੱਕ ਵਾਰ ਟਰੈਕਟਰ ਧੋ ਲਿਆ, ਇੱਕ ਵਾਰੀ ਉਹ ਫੇਰ ਧੋਵਾਂਗੇ ਇਹਨੂੰ ਆਪਾਂ, ਕੰਮ ਕੁੰਮ ਕਰ ਲਈਏ, ਇਹਦੀ ਲੀਕ ਸ਼ੀਕ ਦੀਆਂ ਨਿਸ਼ਾਨੀਆਂ ਲਾ ਲਈਏ, ਕਿੱਥੋਂ ਕਿੱਥੋਂ ਕੋਈ ਟਰੈਕਟਰ ਲੀਕ ਸ਼ੀਕ ਦਿਖਾ ਰਿਹਾ। ਇੱਕ ਆਹ ਸਭ ਤੋਂ ਵੱਡੀ ਗਲਤੀ ਆਹ ਵਾਲੀ ਜੀ, ਆਹ ਸਾਡੇ ਬੰਦੇ ਫੇਰ ਨਹੀਂ ਕਰਨੋਂ ਹਟਦੇ। ਨਾਲੇ ਸਮਝਾਈਦਾ ਵੀ ਕਿੱਲੀ ਨਹੀਂ ਬਾਈ ਜੀ ਕਦੇ ਆਪਾਂ ਐਂ ਬਿਨਾਂ ਨੁੱਗੇ ਵਾਲੀ ਪਾਉਣੀ ਜਾਂ ਵੈਲਡ ਵਾਲੀ, ਕਿਸੇ ਵੀ ਟਾਈਮ ਪੱਟੀ ਜਾ ਸਕਦੀ ਹੈ ਤੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਟਰੈਕਟਰ। ਕਿੱਲੀ ਲੈ ਕੇ ਦਿੱਤੀ ਹੈ, ਬਟ ਇਹਦੇ 'ਚ ਨਹੀਂ ਪਾਈ ਇਹਨਾਂ ਨੇ। ਓਰੀਜਨਲ ਕਿੱਲੀ ਲੈ ਕੇ ਮੈਂ ਟੂਲ 'ਚ ਰਖਾਈ ਸੀ, ਉੱਥੇ ਹੀ ਪਈ ਹੈ ਜਿੱਥੇ ਰਖਾਤੀ ਹੈ, ਕਿਉਂਕਿ ਆਹ ਓਰੀਜਨਲ ਕਿੱਲੀ ਹੈ, ਕਿਨਾਰੀ ਹੈਗੀ ਇਹਦੇ ਉੱਪਰ ਆਹ ਵਾਲੀ। ਜਿੰਨਾ ਚਿਰ ਆਹ ਕਿਨਾਰੀ ਹੈ ਓਨਾ ਚਿਰ ਹੀ ਕਿੱਲੀ ਵਰਤੋ, ਨਹੀਂ ਤਾਂ ਨਾ ਵਰਤੋ ਕਿੱਲੀ ਨੂੰ ਬਾਈ, ਕਿਉਂਕਿ ਵੈਲਡ ਵੁਲਡ ਵਾਲੀਆਂ ਕਿੱਲੀਆਂ ਦੀ ਕੋਈ ਬੁਨਿਆਦ ਨਹੀਂ ਹੁੰਦੀ, ਕਿਉਂਕਿ ਉਹ ਟੈਂਪਰ ਲੋਹਾ ਹੋ ਜਾਂਦਾ ਤੇ ਕਦੋਂ ਵੀ ਟੁੱਟ ਸਕਦਾ। ਆਹ ਓਰੀਜਨਲ ਕਿੱਲੀ ਆ ਬਾਈ ਜੀ, ਇਹ ਐ ਜੇ ਐ ਪਾਉਣੇ ਆ ਤਾਂ ਇਹਨੇ ਕਿਤੇ ਉਹ ਨਹੀਂ ਕਰਨਾ, ਇਹਨੇ ਇੱਥੇ ਆ ਕੇ ਲੌਕ ਹੋਣਾ ਕਿੱਲੀ ਨੇ, ਇਹ ਇਹ ਇੱਥੇ। ਤੇ ਪਿੰਨ ਦਾ ਸਿਸਟਮ ਇਹਦਾ ਆਪਾਂ ਨੀਚੋਂ ਸੰਗਲੀ ਪਾ ਕੇ ਕਰਾਂਗੇ, ਕਿ ਨਾ ਇਹਦੀ ਸੰਗਲੀ ਨਾਲ ਹੀ ਠੱਲ ਦਿੰਨੇ ਆ, ਕਿਉਂਕਿ ਇਹ ਕੰਮ 'ਚ ਕਦੇ ਗਲਤੀ ਨਾ ਕਰੋ, ਇਹ ਗਲਤੀ ਬੜੀ ਮਹਿੰਗੀ ਪੈਂਦੀ ਹੈ ਹਮੇਸ਼ਾ, ਤਕੜੇ ਹਾਦਸੇ ਦਾ ਸ਼ਿਕਾਰ ਹੁੰਦਾ ਮੇਨ ਕਿੱਲੀ ਤੋਂ ਟਰੈਕਟਰ। ਇਹ ਕਿੱਲੀ ਨਾ ਕਦੇ ਵੀ ਮਾੜੀ ਪਾਓ ਤੇ ਇੱਕ ਡੰਡੇ ਦੀ ਕਿੱਲੀਆਂ ਕਦੇ ਨਾ ਮਾੜੀਆਂ ਪਾਓ, ਆਹ ਓਰੀਜਨਲ ਰੱਖੋ ਹਮੇਸ਼ਾ ਕਿੱਲੀਆਂ। ਤੇ ਵੈਲਡ ਵੁਲਡ ਵਾਲੀ ਕਿੱਲੀ ਜਾਂ ਕੋਈ ਬੰਦੇ ਸਰੀਆ ਸੁਰੀਆ ਜਾਂ ਨਟ ਬੋਲਟ ਜਾਂ ਪਾ ਲੈਂਦੇ, ਉਹ ਕਦੇ ਕੰਮ ਨਾ ਕਰੋ, ਕਿਉਂਕਿ ਇਹ ਚੀਜ਼ਾਂ ਮੇਨ ਹੁੰਦੀਆਂ। ਜੇ ਡੰਡੇ ਦੀ ਕੋਈ ਕਿੱਲੀ ਟੁੱਟਦੀ ਆ ਤਾਂ ਆਪਣੇ ਆਹ ਟਰੈਕਟਰ ਦੇ ਟਾਇਰ ਆ ਜਿਹੜੇ ਇਹ ਸਭ ਤੋਂ ਪਹਿਲਾਂ ਹਲਾਂ ਦੇ ਸ਼ਿਕਾਰ ਹੋ ਜਾਂਦੇ ਆ ਜਾਂ ਕਿਸੇ ਤਿੱਖੀ ਚੀਜ਼ ਦੇ। ਜੇਕਰ ਕਿੱਲੀ ਟੁੱਟਦੀ ਆ ਤਾਂ ਆਪਣੀ ਟਰਾਲੀ ਕਿਸੇ ਦਾ ਐਕਸੀਡੈਂਟ ਦਾ ਸ਼ਿਕਾਰ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ ਵੀ ਕਿੱਲੀ ਹੈ ਜਾਂ ਡੰਡੇ ਦੀਆਂ ਕਿੱਲੀਆਂ ਟੌਪ ਲਿੰਕ ਦੀਆਂ, ਇਹ ਆਪਦੀਆਂ ਕੁੱਲ ਮਿਲਾ ਕੇ ਨਵੀਂ ਰੱਖਣ ਦੀ ਕੋਸ਼ਿਸ਼ ਹੀ ਕਰਿਆ ਕਰੋ, ਵੀ ਇਹਦੇ 'ਚ ਕੋਈ ਕੰਜੂਸੀ ਨਾ ਕਰਿਆ ਕਰੋ, ਕਿਉਂਕਿ ਇਹ ਬਹੁਤ ਵੱਡੇ ਸ਼ਿਕਾਰ ਹੋ ਜਾਂਦੀਆਂ। ਕਿਉਂ ਸੌ ਰੁਪਈਏ ਦੀਆਂ, ਡੇਢ ਸੌ ਰੁਪਈਏ ਦੀ ਕਿੱਲੀ ਹੈ, ਕਿਸੇ 'ਚ ਵੱਜ ਕਰ ਗਿਆ ਬੜਾ ਮਹਿੰਗਾ ਹੋ ਜਾਂਦਾ ਸੰਦਾ। ਹੁਣ ਮੰਨ ਲਓ ਆ ਇੱਕ ਤਾਂ ਬ੍ਰੇਕਾਂ ਵਾਲੇ ਬੁਸ਼ ਆਪਾਂ ਗਰੀਸ ਕਰਨੇ ਆ ਕੱਦੂ ਤੋਂ ਬਾਅਦ, ਇੱਕ ਕਲੱਚ ਵਾਲੇ ਬੁਸ਼ ਕਰਨੇ ਆ ਤੇ ਸਟੀਅਰਿੰਗ ਦੇ ਜੁਆਇੰਟ ਕਰਨੇ ਆ, ਤੇ ਆਹ ਵਾਲੇ ਬੈਰਿੰਗ ਆਪਾਂ ਸਪੈਂਡਲ ਖੋਲ੍ਹ ਕੇ ਤੇ ਬੈਰਿੰਗ ਖੋਲ੍ਹ ਕੇ ਗਰੀਸ ਕਰਨੇ ਆ। ਜੇ ਕੋਈ ਸੀਲ ਲੱਗੇ ਵੀ ਪਾਣੀ ਅੰਦਰ ਆ ਗਿਆ ਤਾਂ ਉਹ ਸੀਲ ਵੀ ਬਦਲ ਹੀ ਦਿਓ, ਕਿਉਂਕਿ ਜਿਹੜੀ ਸੀਲ ਆਪਾਂ ਆਮ ਦੁਕਾਨ ਤੋਂ ਲੈ ਕੇ ਪਾਉਣੇ ਆ, ਉਹ ਚਾਲੀ ਪੰਤਾਲੀ ਰੁਪਈਆਂ ਦੀ ਹੈ, ਜੇ ਏਜੰਸੀ ਚੋਂ ਲੈ ਕੇ ਪਾਉਣੇ ਆ ਤਾਂ ਡੇਢ ਸੌ ਰੁਪਏ ਦੀ ਆ ਤਕਰੀਬਨ ਸੀਲ। ਜੇਕਰ ਆਪਾਂ ਉਹੀ ਟਰੈਕਟਰ ਹਰ ਸਾਲ ਹੀ ਕੱਦੂ 'ਚ ਵਾੜ ਰਹੇ ਆ, ਤਾਂ ਚਾਹੇ ਉਹਦੇ ਸੀਲਾਂ ਬਾਹਰੋਂ ਵੀ ਲੈ ਕੇ ਪਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਉਹ ਹਰ ਸਾਲ ਆਪਾਂ ਬਦਲ ਹੀ ਦੇਣੀਆਂ ਹੁੰਦੀਆਂ। ਜੇਕਰ ਤੁਹਾਨੂੰ ਲੱਗਦਾ ਵੀ ਇਸ ਸਾਲ ਆਪਾਂ ਇਸ ਟਰੈਕਟਰ ਨਾਲ ਕੱਦੂ ਕਰ ਲਿਆ, ਆਉਂਦੀ ਵਾਰ ਆਪਾਂ ਹੋਰ ਨਾਲ ਕਰਨਾ ਜਾਂ ਵੱਡੇ ਨਾਲ ਕਰਨਾ ਜਾਂ ਰੋਟਾਵੇਟਰ ਚਲਾਉਣਾ, ਤਾਂ ਫਿਰ ਮੰਨ ਲਓ ਵੀ ਸੀਲਾਂ ਓਰੀਜਨਲ ਲੈ ਕੇ ਪਾ ਦਿਆ ਕਰੋ, ਕਿਉਂਕਿ ਓਰੀਜਨਲ ਸੀਲਾਂ ਦੀ ਛੇ ਸੱਤ ਸਾਲ ਦੀ ਮਿਆਦ ਆਰਾਮ ਨਾਲ ਹੁੰਦੀ ਹੈ ਤੇ ਕੋਈ ਦਿੱਕਤ ਨਹੀਂ ਆਉਂਦੀ। ਤੇ ਤੀਜੀ ਚੀਜ਼ ਇੱਕ ਆਹ ਬੰਪਰ ਸਾਡਾ ਐਤਕੀ ਇਹ ਵੀ ਪੱਟਿਆ ਗਿਆ ਤੇ ਇਹ ਵੀ ਲਾਉਣਾ ਜ਼ਰੂਰੀ ਹੈ ਬਾਈ, ਇਹਦੇ ਬਿਨਾਂ ਟਰੈਕਟਰ ਮੂਹਰੋਂ ਭੰਨਿਆ ਜਾਂਦਾ। ਆਹ ਹੁਣ ਚਾਰ ਪੰਜ ਮਾਡਲ ਟਰੈਕਟਰ, ਚਾਰ ਪੰਜ ਮਾਡਲ ਹੈ ਜੀ ਟਰੈਕਟਰ ਤੇ ਟਰੈਕਟਰ ਦੀ ਕੰਡੀਸ਼ਨ ਦੇਖੋ ਕਿੰਨੀ ਵਧੀਆ ਪਈ ਹੈ। ਕਿਉਂ ਟਰੈਕਟਰ ਸੰਭਾਈ ਨਾਲ ਹੀ ਬਚਦੇ ਆ ਬਾਈ ਜੀ ਹਮੇਸ਼ਾ। ਤੇ ਸਾਰਾ ਟਰੈਕਟਰ ਓਰੀਜਨਲ ਆ, ਕੋਈ ਪੇਂਟ ਨਹੀਂ ਗਾ ਟਰੈਕਟਰ ਤੇ ਕਿਤੇ ਵੀ। ਤੇ ਸਰਵਿਸ ਜ਼ਰੂਰੀ ਹੈ। ਤੇ ਜਿਹੜੇ ਵੀ ਕੋਈ ਜੁਆਇੰਟ ਵਗੈਰਾ ਜਾਂ ਕੋਈ ਲੱਗੇ ਤੁਹਾਨੂੰ ਵੀ ਕੋਈ ਚੀਜ਼ ਭਾਰੀ ਹੋ ਗਈ ਹੈ ਟਰੈਕਟਰ ਦੀ, ਤਾਂ ਉਹਨਾਂ ਨੂੰ ਗਰੀਸ ਜ਼ਰੂਰ ਕਰਿਆ ਕਰੋ। ਜਿਵੇਂ ਮੰਨ ਲਾ ਕਲੱਚ ਵਾਲੇ ਮੇਨ ਹੈ, ਆਹ ਜੁਆਇੰਟ ਹੋ ਗਏ, ਜਿੱਥੇ ਜਿੱਥੇ ਨਿੱਪਲ ਦਿੱਤੇ ਹੁੰਦੇ ਆ ਕੰਪਨੀ ਦੇ, ਉਹਨਾਂ ਨੂੰ ਮੰਨ ਲਓ ਸੀਜ਼ਨ ਤੋਂ ਬਾਅਦ ਗਰੀਸ ਕਰ ਦਿਓ। ਸੈਂਟਰ ਪੈਨ ਜ਼ਰੂਰ ਕਰੋ ਕੱਦੂ ਤੋਂ ਬਾਅਦ, ਤੇ ਸਪੈਂਡਲ ਤੇ ਆਪਣੇ ਆ ਬੈਰਿੰਗ ਮੇਨ ਛੋਟੇ ਟਾਇਰਾਂ ਵਾਲੇ, ਇਹ ਚੀਜ਼ਾਂ ਜ਼ਰੂਰੀ ਨੇ, ਲਾਜ਼ਮੀ ਨੇ। ਤੇ ਇਸ ਤੋਂ ਬਾਅਦ ਜੇ ਕੋਈ ਤੁਹਾਨੂੰ ਲੀਕ ਸ਼ੀਕ ਲੱਗਦਾ ਕਿਸੇ ਪਾਸੋਂ ਟਰੈਕਟਰ, ਜਿਵੇਂ ਮੰਨ ਲਓ ਕਿ ਡੀਜ਼ਲ ਪਾਈਪਾਂ ਹੀ ਖਾਸ ਕਰਕੇ ਲੀਕ ਹੁੰਦੀਆਂ ਹੁੰਦੀਆਂ, ਜੇ ਮੰਨ ਲਓ ਕੋਈ ਐਂ ਲੱਗੇ ਵੀ ਆਹ ਪਾਈਪ ਲੀਕ ਹੁੰਦੀ ਹੈ ਜਾਂ ਹੁੰਦੀ, ਉਹਦੀ ਨਿਸ਼ਾਨੀ ਲਾ ਲਓ ਤੇ ਇਹਦੀਆਂ ਵਾਸ਼ਲਾਂ ਦੋਨੋਂ ਚੇਂਜ ਕਰ ਦਿਓ। ਸਣੇ ਨਟ ਉੱਨੀ ਨੰਬਰ ਦਾ ਬੈਂਜੋ ਹੁੰਦਾ, ਇਹ ਵੀ ਬਦਲ ਦਿਓ, ਸਣੇ ਇਹਦੀਆਂ ਦੋਨੋਂ ਵਾਸ਼ਲਾਂ ਵੀ ਬਦਲ ਦਿਓ। ਫਾਈਬਰ ਮਿਲਦੀ ਹੈ, ਫਾਈਬਰ ਪਾ ਦਿਓ, ਜੇ ਕਾਪਰ ਵਾਲੀ ਮਿਲਦੀ ਹੈ ਤਾਂ ਕਾਪਰ ਪਾ ਦਿਓ, ਐਲੂਮੀਨੀਅਮ ਮਿਲਦੀ ਹੈ ਤਾਂ ਐਲੂਮੀਨੀਅਮ ਪਾ ਦਿਓ। ਇੱਕ ਵਾਰ ਕਸੋ, ਦੂਜੀ ਵਾਰ ਉਹ ਵਾਸ਼ਲ ਨੂੰ ਕਦੇ ਨਾ ਕਸੋ। ਉਹਦੇ ਨਾਲ ਕੀ ਹੁੰਦਾ, ਵਾਸ਼ਲ ਬੇਕਾਰ ਹੋ ਜਾਂਦੀ ਹੈ, ਕਿਉਂਕਿ ਜਿੰਨਾ ਇਹਦੇ ਵਿੱਚ ਨਾ ਉਹ ਹੁੰਦਾ ਜੀ ਦਾਬ ਵਾਲਾ ਸਿਸਟਮ ਕੰਪਰੈਸ ਹੋਣ ਵਾਲਾ, ਉਹ ਇੱਕ ਵਾਰੀ ਕੰਪਰੈਸ ਹੋ ਕੇ ਗੈਪ ਖਤਮ ਕਰ ਦਿੰਦੀ ਹੈ ਵਿਚਾਲੇ ਵਾਲਾ। ਜਦੋਂ ਆਪਾਂ ਕੱਢ ਕੇ ਦੂਜੀ ਵਾਰ ਉਹੀ ਵਾਸ਼ਲ ਦੁਬਾਰਾ ਪਾਉਣੇ ਆ, ਤਾਂ ਉਹ ਕਾਫੀ ਵੱਡੀ ਦਿੱਕਤ ਕਰ ਦਿੰਦੀ ਹੈ, ਕਿਉਂਕਿ ਦੂਜੀ ਵਾਰ ਕੰਪਰੈਸ ਨਹੀਂ ਹੁੰਦੀ ਤੇ ਲੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਕੋਈ ਵੀ ਪਾਈਪ ਆ, ਕਿਸੇ ਟਾਈਮ ਆਪਾਂ ਐਮਰਜੈਂਸੀ 'ਚ ਖੇਤ ਖੂਤ ਦੁਬਾਰਾ ਖੋਲ੍ਹ ਲਈ ਹਵਾ ਕੱਢਣ ਦੇ ਚੱਕਰ 'ਚ ਜਾਂ ਮੰਨ ਲਓ ਕਿਸੇ ਵੀ ਕੇਸ 'ਚ, ਤਾਂ ਉਸ ਤੋਂ ਬਾਅਦ ਇੱਕ ਵਾਰੀ ਕੱਸ ਲਈਏ ਤਾਂ ਕੱਸ ਲਈਏ, ਜੇ ਐਮਰਜੈਂਸੀ ਹੈ ਵੀ ਆਪਣੇ ਕੋਲ ਕੋਈ ਸਿਸਟਮ ਨਹੀਂ ਹੈਗਾ, ਬਟ ਉਹ ਲੀਕ ਕਰੂਗੀ ਟਾਈਮ ਪੈ ਕੇ। ਉਸ ਤੋਂ ਬਾਅਦ ਕੀ ਹੈ ਵੀ ਇਹ ਵਾਸ਼ਲਾਂ ਜ਼ਰੂਰ ਇਹਦੇ ਨਵੀਆਂ ਪਾ ਦਿਆ ਕਰੋ ਤੇ ਉਹਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ, ਟਰੈਕਟਰ ਨੂੰ ਲੀਕ ਸ਼ੀਕ ਨਹੀਂ ਵਿਖਾਉਂਦਾ, ਹਵਾ ਨਹੀਂ ਲੈਂਦਾ, ਫੁੜ ਫੁੜ ਨਹੀਂ ਕਰਦਾ। ਕਾਫੀ ਚੀਜ਼ਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਇਹਦੇ ਨਾਲ।
ਇਹਦੇ ਆਪਾਂ ਲਿਆਂਦੇ ਆ ਨਾਲੇ ਬੈਰਿੰਗ ਤੇ ਸੀਲਾਂ, ਕਿਉਂ ਅਗਲੇ ਚੱਕਿਆਂ ਦੀ ਹੁਣ ਆਪਾਂ ਬਦਲਣਾ ਹੀ ਆ ਤੇ ਕਾਫੀ ਟਾਈਮ ਦੀਆਂ ਤੇ ਚੱਲੀ ਜਾਂਦੀਆਂ ਨਾਲ ਦੀਆਂ ਹੀ। ਤੇ ਇਸ ਕਰਕੇ ਇਹਦੀਆਂ ਆਪਾਂ ਜਿਹੜੀਆਂ ਸੀਲਾਂ ਤੇ ਬੈਰਿੰਗ ਹੈ ਓਰੀਜਨਲ ਹੀ ਲਿਆਂਦੇ ਆ। ਆਹ ਪਏ ਆ ਜੀ, ਆਹ ਤਾਂ ਇਹਦਾ ਬੈਰਿੰਗ ਹੈ, ਪਾਰਟ ਨੰਬਰ ਵੀ ਹੈ ਸਵਰਾਜ ਦੇ ਓਰੀਜਨਲ ਏਜੰਸੀ ਚੋਂ ਲਿਆਂਦੇ ਆ। ਆਹ ਦਾ ਦੂਜਾ ਬੈਰਿੰਗ ਹੈ, ਆਹ ਇਹਦੀਆਂ ਸੀਲਾਂ ਪਈਆਂ ਦੋਨਾਂ ਚੱਕਿਆਂ ਦੀਆਂ ਜੀ।
In this crazy life we live, we all need someone to hold, a friend to light the way when the world starts to unfold. Through all the ups and downs, the highs and lows we share, we'll stick together, ride or die. Let's show we really care. Through thick and thin, you've been there by my side, a shoulder to lean on when the tears couldn't hide. You're the one who lifts me up when I'm feeling down. With you, my friend, there's no need to wear a frown. Friendship, oh friendship, upon the storms and sunny days, together we'll walk this road, hand in hand. Friendship, oh friendship, let's make our colors blend. In the silence of the night, or the chaos of the day, you're the one I turn to in every single way. With you, I find solace in the warmth of your embrace. Together we stand strong in this endless race. Friendship, oh friendship, let's make our colors blend. In this crazy life we live, we all need someone to hold, a friend to light the way when the world starts to unfold. Through all the ups and downs, the highs and lows we share, we'll stick together, ride or die. Let's show we really care. Through thick and thin, you've been there by my side, a shoulder to lean on when the tears couldn't hide. You're the one who lifts me up when I'm feeling down. With you, my friend, there's no need to wear a frown. Friendship, oh friendship, upon the storms and sunny days, together we'll walk this road, hand In hand. Friendship, oh friendship, let's make our colors blend. In the silence of the night, or the chaos of the day, you're the one I turn to in every single way. With you, I find solace in the warmth of your embrace. Together we stand strong in this endless race. Friendship, oh friendship, let's make our colors blend. In this crazy life we live, we all need someone to hold, a friend to light the way when the world starts to unfold. Through all the ups and downs, the highs and lows we share, we'll stick together, ride or die. Let's show we.